ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆ ਮੈਚਿੰਗ ਸੂਟ ਆਪਣਾ ਜੀ, ਇਹਦੇ ਤੇ ਆਪਾਂ ਘੇਰੇ ਦਾ ਡਿਜ਼ਾਈਨ ਬਣਾਉਣਾ। ਆਹ ਆਪਾਂ ਪੱਟੀ ਲੈ ਲਈ, ਬੁਕਰਮ ਪੇਸਟ ਪੇਪਰ ਲਾ ਕੇ ਕੱਪੜੇ ਦੀ ਪੱਟੀ ਤਿਆਰ ਕਰ ਲਈ। ਤੇ ਆਹ ਆਪਣੀ ਲੈਸ ਆ ਜੀ ਵਾਈਟ ਕਲਰ ਦੀ। ਤੇ ਇਹਦੀ ਚੌੜਾਈ ਰੱਖੀ ਆਪਾਂ ਜੀ ਢਾਈ ਪੌਣੇ ਤਿੰਨ ਆ, ਤੇ ਕੁਛ ਵਿੱਚ ਆ ਕੇ ਦੋ ਕੁ ਇੰਚ ਹੀ ਰਹਿ ਜੂਗੀ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਘੇਰੇ ਤੇ ਲਾਵਾਂਗੇ ਲੈਸ। ਸਿੱਧ ਪੁੱਠ ਲੈਸ ਦੀ ਚੈੱਕ ਕਰ ਲੈਣੀ ਹੈ। ਇਸ ਤਰ੍ਹਾਂ ਆਪਾਂ ਨਾ ਪੁੱਠਾ ਪਾਸਾ ਉੱਪਰ ਵੱਲ ਨੂੰ ਮੂੰਹ ਕਰਕੇ ਰੱਖਾਂਗੇ, ਕੱਪੜਾ ਆਪਣਾ ਸਿੱਧਾ ਹੋਊਗਾ, ਕਿਉਂਕਿ ਆਪਾਂ ਗੁੰਮ ਲਾਉਣੀ ਹੈ। ਇਸ ਤਰ੍ਹਾਂ ਇਹਦੇ ਉੱਪਰ ਕੱਪੜੇ ਦੀ ਫੋਲਡਿੰਗ ਕਰ ਦਾਂਗੇ, ਮੋੜ ਦਾਂਗੇ ਜਾਣੀ ਕਿ। ਇਸ ਤਰ੍ਹਾਂ ਹੁਣ ਇਹਦੇ ਸਿਲਾਈ ਲਾ ਦਾਂਗੇ ਉੱਪਰ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮੋੜ ਦਾਂਗੇ, ਕੱਚੀ ਸਿਲਾਈ ਲਾ ਦਾਂਗੇ ਇਹਦੇ ਉੱਪਰ ਤਰਪਾਈ ਵਾਸਤੇ। ਫੱਟਾ ਮੁੜ ਗਿਆ ਜਾਣੀ ਕਿ ਆਪਣਾ। ਹੁਣ ਆਪਾਂ ਕਮੀਜ਼ ਨੂੰ ਇੱਕ ਵਾਰੀ ਕਰ ਦਿੰਦੇ ਹਾਂ ਸਾਈਡ ਤੇ। ਜਿਹੜੀ ਆਪਣੀ ਪੱਟੀ ਆ ਉਹਦੇ ਤੇ ਆਪਾਂ ਲੈਸ ਲਾ ਲੈਣੀ ਆ। ਉਸੇ ਤਰ੍ਹਾਂ ਹੀ ਆਪਣੀ ਲੈਸ ਆਪਾਂ ਪੁੱਠੀ ਰੱਖਾਂਗੇ ਇਹਦੇ ਤੇ, ਇਸ ਤਰ੍ਹਾਂ ਇੱਧਰ ਵੱਲ ਨੂੰ ਮੂੰਹ ਕਰਕੇ ਜਿੰਨਾ ਜਿੰਨਾ ਤੁਸੀਂ ਮਾਰਜਨ ਛੱਡਣਾ ਵਿੱਚ ਛੱਡ ਸਕਦੇ ਹੋ। ਇਹਦੇ ਉੱਪਰ ਲਾਵਾਂਗੇ ਸਿਲਾਈ। ਇਸ ਤਰ੍ਹਾਂ ਸਿਲਾਈ ਇੱਕ ਵਾਰੀ ਆਪਾਂ ਨਾ ਮੋਟੇ ਵਖੇ ਨਾਲ ਹੀ ਲਾਉਣੇ ਹੁੰਦੇ ਆ, ਬਾਅਦ ਚ ਕਈ ਵਾਰੀ ਉਧੇੜਨਾ ਪੈ ਜੇ ਫਿਰ ਉਧੜ ਜਾਂਦਾ ਹੈ ਸੌਖਾ। ਜੇ ਆਪਾਂ ਵਖਾ ਬਰੀਕ ਕਰਕੇ ਲਾਵਾਂਗੇ ਫਿਰ ਸਿਲਾਈ ਉਧੜਦੀ।
ਇਸ ਤਰ੍ਹਾਂ ਇੱਕ ਸਾਈਡ ਤੇ ਲਾ ਲਈ ਲੈਸ। ਹੁਣ ਇਹਦੇ ਇਸ ਲੈਸ ਵੱਲ ਨੂੰ ਮੂੰਹ ਕਰਕੇ ਆਹ ਲੈਸ ਲਾਵਾਂਗੇ। ਇਹ ਵੀ ਆਪਾਂ ਪੁੱਠੀ ਰੱਖਾਂਗੇ, ਕੱਪੜਾ ਆਪਣਾ ਸਿੱਧਾ। ਇਸ ਤਰ੍ਹਾਂ ਇੱਥੋਂ ਮਾਰਜਨ ਇੱਕੋ ਜਿਹਾ ਹੋਣਾ ਚਾਹੀਦਾ, ਇਹ ਤੁਸੀਂ ਧਿਆਨ ਰੱਖਣਾ ਵੀ ਹੁਣ ਆਹ ਕਿਤੋਂ ਵੱਧ ਹੋ ਜੇ, ਕਿਤੋਂ ਘੱਟ ਹੋ ਜੇ, ਫਿਰ ਬੁਰਾ ਲੱਗਦਾ। ਇਸ ਤਰ੍ਹਾਂ ਲਾ ਲਈ ਆਪਾਂ। ਹੁਣ ਇਹਨੂੰ ਐ ਮੋੜ ਕੇ ਸਿੱਧੀ ਕਰ ਲਾਂਗੇ ਆਪਾਂ, ਲੈਸ ਥੱਲੇ ਆ ਜੂਗੀ ਦੋਨੇ ਪਾਸਿਆਂ ਤੋਂ। ਤੁਸੀਂ ਪ੍ਰੈਸ ਵੀ ਕਰ ਸਕਦੇ ਹੋ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਕਮੀਜ਼ ਤੇ ਨਿਸ਼ਾਨ ਲਾ ਲਈਏ। ਜਿੰਨੀ ਹੇਠਾਂ ਤੋਂ ਤੁਸੀਂ ਸਪੇਸ ਮਰਜ਼ੀ ਹੈ ਤੁਹਾਡੀ ਛੱਡ ਸਕਦੇ ਹੋ। ਆਪਾਂ ਛੱਡਾਂਗੇ ਤਿੰਨ ਇੰਚ। ਇਸ ਤਰ੍ਹਾਂ ਤਿੰਨ ਤਿੰਨ ਇੰਚ ਤੇ ਨਿਸ਼ਾਨ ਲਾ ਲਾਂਗੇ ਥੋੜ੍ਹੀ ਥੋੜ੍ਹੀ ਦੂਰ ਤੇ। ਤੁਸੀਂ ਸਕੇਲ ਨਾਲ ਲੰਮੀ ਲਾਈਨ ਵੀ ਲਾ ਸਕਦੇ ਹੋ ਤੇ ਪਰ ਆਪਾਂ ਨੂੰ ਨਿਸ਼ਾਨਾਂ ਨਾਲ ਹੀ ਸਮਝ ਆ ਜੂਗੀ, ਇਸੇ ਤਰ੍ਹਾਂ ਹੀ ਲਾ ਲਾਂਗੇ। ਇਸ ਤਰ੍ਹਾਂ ਲਾ ਲਏ ਨਿਸ਼ਾਨ। ਹੁਣ ਆਪਾਂ ਇਹਨੂੰ ਜਿਹੜੀ ਪੱਟੀ ਆਪਾਂ ਬਣਾਈ ਹੋਈ ਹੈ, ਇਹਨੂੰ ਇਹਦੇ ਉੱਪਰ ਰੱਖਾਂਗੇ, ਇੱਥੇ ਰੱਖ ਲਾਂਗੇ, ਇਹਦੇ ਉੱਪਰ ਲਾ ਦਾਂਗੇ ਸਿਲਾਈ। ਸੌਖਾ ਜਿਹਾ ਡਿਜ਼ਾਈਨ ਆ, ਥੋੜ੍ਹੇ ਜਿਹੇ ਟਾਈਮ ਵਿੱਚ ਤਿਆਰ ਹੋ ਜਾਂਦਾ ਜੀ। ਕੋਈ ਵੀ ਡਿਜ਼ਾਈਨ, ਕੋਈ ਵੀ ਚੀਜ਼ ਔਖੀ ਨਹੀਂ ਹੁੰਦੀ ਜੇ ਆਪਾਂ ਆਪਦੇ ਮਨ ਦੇ ਵਿੱਚ ਧਾਰ ਲਿਆ ਵੀ ਆਹ ਆਪਾਂ ਚੀਜ਼ ਬਣਾਉਣੀ ਬਣਾਉਣੀ ਆ, ਆਪਾਂ ਕੰਮ ਐਵੇਂ ਕਰਨਾ ਹੀ ਕਰਨਾ, ਫਿਰ ਕੰਮ ਸੌਖਾ ਲੱਗਣ ਲੱਗ ਜਾਂਦਾ।
ਹੁਣ ਇਸੇ ਤਰ੍ਹਾਂ ਹੀ ਇਹਨੂੰ ਐ ਅੰਦਰ ਨੂੰ ਫੋਲਡ ਕਰ ਲਾਂਗੇ, ਮੋੜ ਲਾਂਗੇ ਤੇ ਇਹਦੇ ਉੱਪਰ ਇੱਦਾਂ ਸਿਲਾਈ ਲੈ ਆਵਾਂਗੇ। ਹੁਣ ਇਸ ਤਰ੍ਹਾਂ ਚੰਗੀ ਤਰ੍ਹਾਂ ਮੋੜਦੇ ਹੋਏ ਹੇਠਾਂ ਵਾਲਾ ਕੱਪੜਾ ਸਾਫ਼ ਕਰਕੇ ਇਹਦੇ ਉੱਪਰ ਸਿਲਾਈ ਲਾ ਦਾਂਗੇ। ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ ਜੀ ਮੇਰਾ ਚੈਨਲ ਕਰ ਲਓ ਸਬਸਕ੍ਰਾਈਬ। ਇਸੇ ਤਰ੍ਹਾਂ ਹੀ ਆਪਾਂ ਤੁਹਾਡੇ ਵਾਸਤੇ ਹਰ ਰੋਜ਼ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਵੀਡੀਓ ਵਧੀਆ ਲੱਗਦੀਆਂ ਹੁੰਦੀਆਂ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇੱਕ ਚੈਨਲ ਆਪਣਾ ਹੋਰ ਆ, ਦੂਸਰਾ ਕੁਕਿੰਗ ਵਾਲਾ, ਜਸਪ੍ਰੀਤ ਮਲਟੀ ਕੁਕਿੰਗ ਚੈਨਲ ਆ, ਉਹ ਵੀ ਸਬਸਕ੍ਰਾਈਬ ਕਰ ਲਓ ਜੀ। ਉਹਦੇ ਤੇ ਕੁਕਿੰਗ ਦੀਆਂ ਵੀਡੀਓ ਰੈਸਪੀ ਆਪਾਂ ਲੈ ਕੇ ਆਇਆ ਕਰਾਂਗੇ ਡੇਲੀ ਉਹਦੇ ਤੇ ਵੀ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਮੇਰਾ ਡਿਜ਼ਾਈਨ ਕਿਵੇਂ ਬਣਿਆ। ਵਧੀਆ ਲੱਗਿਆ ਲਾਈਕ, ਕਮੈਂਟ, ਸ਼ੇਅਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖ ਸਕਦੇ ਹੋ ਸਾਰਾ ਸੱਤ ਅੱਠ ਮਿੰਟਾਂ ਵਿੱਚ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਇਸ ਤਰ੍ਹਾਂ ਤੁਸੀਂ ਵੀ ਕਾਟਨ ਦੇ ਸੋਹਣੇ ਸੋਹਣੇ ਸੂਟ ਤਿਆਰ ਕਰ ਸਕਦੇ ਹੋ ਘਰ ਦੇ ਵਿੱਚ, ਥੋੜ੍ਹੀ ਜਿਹੀ ਲੈਸ, ਥੋੜ੍ਹਾ ਜਿਹਾ ਕੱਪੜਾ ਲਾ ਕੇ।